THE PUNJAB TALKS channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰਸਿੱਖਾਂ ਮਨ ਵਧਾਈਆਂ, ਜਿਹਨੀ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਇਹ ਤੁਕਾਂ ਅਵਤਾਰਾਂ ਦੇ, ਮਹਾਂਪੁਰਖਾਂ ਦੇ ਇਸ ਸੰਸਾਰ ਵਿੱਚ ਪ੍ਰਕਾਸ਼ ਧਾਰਨ ਦੇ ਪੁਰਬ ਦੇ ਮੌਕੇ ਤੇ ਗਾਈਆਂ ਜਾਂਦੀਆਂ ਨੇ, ਸੰਗਤ ਨੂੰ ਪੜ੍ਹ ਕੇ ਸੁਣਾਈਆਂ ਜਾਂਦੀਆਂ ਨੇ। ਸੰਗਤ ਆਪ ਵੀ ਪੜ੍ਹਦੀ ਹੈ, ਸੰਗਤ ਜਾਣਦੀ ਵੀ ਹੈ। ਇਹ ਜਿਸ ਸੰਦਰਭ ਵਿੱਚ ਮੈਂ ਇੱਥੇ ਕੋਟ ਕੀਤੀਆਂ ਨੇ ਕਿ ਜੁਲਾਈ ਮਹੀਨਾ ਜਿਹੜਾ ਹੈ 1656 ਨੂੰ ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਅਸ਼ਟਮ ਬਲਬੀਰਾ, ਬਾਲਾ ਪ੍ਰੀਤਮ ਜਿਹਨਾਂ ਨੂੰ ਕਿਹਾ ਜਾਂਦਾ, ਅਸ਼ਟਮ ਬਲਬੀਰਾ ਵੀ ਕਿਹਾ ਜਾਂਦਾ, ਸਰਬ ਦੁੱਖ ਹਰਤਾ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ, ਜਿਹਨਾਂ ਬਾਰੇ ਦਸਮ ਪਾਤਸ਼ਾਹ ਅਰਦਾਸ ਵਿੱਚ ਕਹਿੰਦੇ ਨੇ, ਸ਼੍ਰੀ ਹਰਿਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਬਾਲਾ ਪ੍ਰੀਤਮ ਜੀ ਦਾ ਪ੍ਰਕਾਸ਼ ਹੋਇਆ ਸੀ। ਉਹਨਾਂ ਨੇ ਸੰਸਾਰਕ ਜਾਮਾ ਧਾਰ ਕੇ ਇਸ ਸੰਸਾਰ ਵਿੱਚ ਆਉਣਾ ਕੀਤਾ ਤੇ ਬੇਅੰਤ ਪਰਉਪਕਾਰ ਕੀਤੇ ਦੁਨੀਆ ਨੂੰ। ਦੁਨੀਆ ਦੇ ਵਿੱਚ ਸਭ ਤੋਂ ਛੋਟੀ ਉਮਰ ਦੇ ਸਿੱਖ ਗੁਰੂ ਸਾਹਿਬਾਨ ਵਿੱਚ ਤਾਂ ਹਨ ਹੀ, ਬਹੁਤ ਛੋਟੀ ਉਮਰ ਦੇ, ਯਾਨੀ ਦੁਨਿਆਵੀ ਟਰਮਸ ਵਿੱਚ, ਦੁਨਿਆਵੀ ਟਰਮੀਨੋਲੋਜੀ ਵਿੱਚ ਉਹ ਛੋਟੀ ਆਯੂ ਦੇ, ਛੋਟੀ ਉਮਰ 'ਚ ਹੀ ਗੱਦੀ 'ਤੇ ਬੈਠੇ ਤੇ ਛੋਟੀ ਉਮਰ ਵਿੱਚ ਹੀ ਉਹ ਬ੍ਰਹਮਲੀਨ ਹੋ ਗਏ। ਪਰ ਜੋ ਉਹ ਕਾਰਜ ਕਰ ਗਏ, ਉਹ ਰਹਿੰਦੀ ਦੁਨੀਆ ਤੱਕ ਕੋਈ ਵੱਡਾ ਸਮਰੱਥ ਮਹਾਂਪੁਰਖ ਹੀ ਕਰ ਸਕਦਾ ਹੈ। ਰਹਿੰਦੀ ਦੁਨੀਆ ਤੱਕ ਗੁਰੂ ਹਰਿਕ੍ਰਿਸ਼ਨ ਸਾਹਿਬ ਦਾ ਨਾਂ ਰੌਸ਼ਨ ਸਿਤਾਰੇ ਵਾਂਗ ਚਮਕਦਾ ਰਹੇਗਾ। ਇਹ ਮੈਂ ਦੱਸਿਆ ਹੈ ਕਿ 1656 ਨੂੰ ਉਹਨਾਂ ਦਾ ਪ੍ਰਕਾਸ਼ ਹੋਇਆ। ਹੋਇਆ ਕਿੱਥੇ ਜੀ, ਇਹ ਵੀ ਦੱਸਦੇ ਹਾਂ। ਬੜੀ ਰਮਣੀਕ ਧਰਤੀ, ਸ਼ਿਵਾਲਿਕ ਦੀਆਂ ਪਹਾੜੀਆਂ, ਸ਼੍ਰੀ ਕੀਰਤਪੁਰ ਸਾਹਿਬ, ਜਿਹਨੂੰ ਕਿ ਗੁਰੂ ਉਹਨਾਂ ਦੇ ਪਿਤਾ ਜੀ ਦਾ ਨਾਮ ਸੱਤਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਿਰਾਏ ਸਾਹਿਬ ਤੇ ਮਾਤਾ ਦਾ ਨਾਮ ਮਾਤਾ ਕ੍ਰਿਸ਼ਨਾਵੰਤੀ। ਕੁਝ ਲੋਕ ਇਤਿਹਾਸਕਾਰ ਮਾਤਾ ਕ੍ਰਿਸ਼ਨ ਕੌਰ ਵੀ ਕਹਿ ਦਿੰਦੇ ਸਨ, ਪਰ ਕੌਰ ਲਕਬ ਜਿਹੜਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ਿਆ ਸੀ। ਉਦੋਂ ਪਹਿਲਾਂ ਕੌਰ ਲਫ਼ਜ਼ ਪ੍ਰਚਲਿਤ ਨਹੀਂ ਸੀ। ਇਸ ਕਰਕੇ ਮਾਤਾ ਕ੍ਰਿਸ਼ਨਾਵੰਤੀ ਜੀ ਦੀ ਸੁਲੱਖਣੀ ਕੁੱਖੋਂ ਗੁਰੂ ਹਰਿਰਾਏ ਸਾਹਿਬ ਦੇ ਗ੍ਰਹਿ ਵਿਖੇ ਸੱਤਵੇਂ ਪਾਤਸ਼ਾਹ ਦੇ ਕੀਰਤਪੁਰ ਸਾਹਿਬ ਦੇ ਰਮਣੀਕ ਅਸਥਾਨ ਦੇ ਉੱਤੇ ਹੋਇਆ, ਜਿੱਥੇ ਗੁਰੂ ਹਰਿਰਾਏ ਸਾਹਿਬ ਨੇ ਸਾਰੀ ਉਮਰ ਬਤੀਤ ਕੀਤੀ। 38 ਕੁ ਸਾਲ ਦੀ ਆਰਜਾ ਗੁਰੂ ਹਰਿਰਾਏ ਸਾਹਿਬ ਜੀ ਨੇ ਭੋਗੀ ਹੈ ਔਰ ਬਹੁਤ ਲਾਸਾਨੀ ਕਾਰਜ ਕੀਤੇ ਨੇ ਦੁਨੀਆ ਦੇ। ਉਹਨਾਂ ਨੇ ਸ਼ਫਾਖਾਨਾ ਖੋਲ੍ਹਿਆ ਉੱਥੇ, ਜਿੱਥੋਂ ਅੰਗਰੇਜ਼ ਜਿਹੜੇ ਸੀ ਉਹ ਅਤੇ ਜਿਹੜੇ ਮੁਗਲ ਬਾਦਸ਼ਾਹ ਸਨ ਉਹ ਵੀ ਦਵਾਈਆਂ ਲੈ ਕੇ ਜਾਂਦੇ ਰਹੇ। ਬਾਦਸ਼ਾਹ ਦਾ ਲੜਕਾ ਨਹੀਂ ਸੀ ਠੀਕ ਹੁੰਦਾ, ਉੱਥੋਂ ਦਵਾਈ ਲੈ ਕੇ ਗਏ ਅਤੇ ਉਹ ਰਾਜ਼ੀ ਹੋਇਆ ਅਤੇ ਉਹਨੇ ਨਜ਼ਰਾਨਾ ਭੇਜਿਆ ਅਤੇ ਦਰਸ਼ਨ ਨੂੰ ਵੀ ਆਇਆ। ਇਸ ਤਰ੍ਹਾਂ ਉਹ ਉਹਨਾਂ ਦੇ ਕੋਲ 4000 ਦੇ ਕਰੀਬ ਘੋੜਸਵਾਰ ਫੌਜ ਰਹਿੰਦੀ ਸੀ, ਪਰ ਕਦੇ ਵੀ ਉਹਨਾਂ ਨੇ ਕੋਮਲ ਚਿੱਤ ਬੜੇ ਸਨ। ਗੁਰੂ ਹਰਿਰਾਏ ਸਾਹਿਬ ਜੀ ਬਹੁਤ ਕੋਮਲ ਬਿਰਤੀ ਦੇ ਮਾਲਕ ਸਨ। ਇੱਕ ਦਿਨ ਫੁੱਲ ਟੁੱਟ ਕੇ ਡਿੱਗ ਪਿਆ, ਉਹਨਾਂ ਦੀ ਕਲੀਆਂ ਵਾਲਾ ਚੋਲਾ ਪਹਿਨਦੇ ਸਨ ਅਤੇ ਉਹਨਾਂ ਦੇ ਪਿਤਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ ਕਿ ਚੋਲੇ ਨੂੰ ਸੰਭਾਲ ਕੇ ਤੁਰੀਦਾ। ਕਹਿੰਦੇ ਨੇ ਉਸ ਦਿਨ ਤੋਂ ਬਾਅਦ ਗੁਰੂ ਹਰਿਰਾਏ ਸਾਹਿਬ ਹਮੇਸ਼ਾ ਆਪਣੇ ਜਦੋਂ ਵੀ ਬਾਗ 'ਚ ਸੈਰ ਕਰਨ ਜਾਂਦੇ, ਬਹੁਤ ਯਾਨੀ ਜਿਹਨੂੰ ਆਪਾਂ ਕਹਿੰਦੇ ਨਾ ਕੁਦਰਤੀ ਆਲਾ ਦੁਆਲਾ, ਇਹਦੀ ਸਵੱਛਤਾ ਵੱਲ ਸਭ ਤੋਂ ਪਹਿਲਾਂ ਧਿਆਨ। ਹੋਰ ਗੁਰੂ ਸਾਹਿਬਾਨ ਨੇ ਤਾਂ ਦਵਾਈ, ਪਹਿਲੇ ਗੁਰੂ ਸਾਹਿਬ ਤੋਂ ਹੀ ਸੰਦੇਸ਼ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਗੁਰੂ ਹਰਿਰਾਏ ਸਾਹਿਬ ਨੇ ਉਸ ਮੁਹਿੰਮ ਨੂੰ, ਫੁੱਲ ਬੂਟੇ ਲਾਉਣ ਦੇ ਬਹੁਤ ਸ਼ੌਕੀਨ ਸਨ, ਬੜੇ ਬਾਗ ਲਵਾਏ, ਉਸ ਬਗੀਚੇ ਵਿੱਚ ਸੈਰ ਕਰਿਆ ਕਰਦੇ ਸਨ। ਤੇ ਕਹਿੰਦੇ ਆਪਣੇ ਪੂਜ ਪਿਤਾ ਜੀ ਦੇ ਕਹੇ ਹੋਏ ਲਫ਼ਜ਼ ਉਹਨਾਂ ਨੇ ਆਖਰੀ ਸਾਹ ਤੱਕ ਯਾਦ ਰੱਖੇ ਔਰ ਜਦੋਂ ਵੀ ਸੈਰ ਕਰਨ ਜਾਂਦੇ ਸਨ ਚੋਲੇ ਨੂੰ ਸੰਭਾਲ ਕੇ ਇਸ ਤਰ੍ਹਾਂ ਇਕੱਠਾ ਕਰਕੇ ਤੁਰਦੇ ਸਨ। ਤੋ ਉੱਥੇ ਫਿਰ ਬਾਲ ਹਰਿਕ੍ਰਿਸ਼ਨ ਜੀ ਦਾ ਪ੍ਰਕਾਸ਼ ਹੋਇਆ ਅਤੇ ਫਿਰ ਗੁਰੂ ਸਾਹਿਬ ਗੁਰੂ ਹਰਿਰਾਏ ਸਾਹਿਬ ਜੀ ਦੇ ਅਕਾਲ ਚਲਾਣੇ ਤੋਂ ਬਾਅਦ, ਬ੍ਰਹਮਲੀਨ ਹੋਣ ਤੋਂ ਬਾਅਦ ਉਹਨਾਂ ਨੂੰ ਫਿਰ ਗੁਰਗੱਦੀ 5 ਪੈਸੇ ਤੇ ਨਾਰੀਅਲ ਦੇ ਕੇ ਤਿਲਕ ਲਾ ਕੇ ਜੋ ਮਰਿਆਦਾ ਮੁਤਾਬਕ ਉਹਨਾਂ ਨੂੰ ਗੁਰਗੱਦੀ ਸੌਂਪੀ ਗਈ। ਉਹ ਉੱਥੇ ਟਿਕੇ। ਉਸ ਤੋਂ ਬਾਅਦ ਫਿਰ ਉਹ ਚੋਲਾ ਜਾ ਕੇ ਤਿਆਗਦੇ ਨੇ delhi. ਉਹਨਾਂ ਦੀ ਜੀਵਨ ਦੀਆਂ ਕੁਝ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਕਿ ਛੋਟੀ ਉਮਰ ਵਿੱਚ ਹੀ ਉਹਨਾਂ ਦੀ ਕਿੱਡੀ ਤੀਖਣ ਬੁੱਧੀ ਸੀ ਔਰ ਕਿੱਡਾ ਉਹ ਮਹਾਨ ਇੱਕ ਸੰਕਲਪ ਦੁਨੀਆ ਦੇ ਸਾਹਮਣੇ ਰੱਖ ਕੇ ਗਏ ਕਿ ਜਿਹੜੀ ਦੁਖੀ ਮਨੁੱਖਤਾ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ, ਇਹ ਉਪਦੇਸ਼ ਸਾਹਮਣੇ ਰੱਖ ਕੇ ਗਏ, ਇਹ ਸੰਕਲਪ ਦੇ ਕੇ ਗਏ, ਸੰਸਾਰ ਰੋਗੀ ਨਾਮ ਦਾਰੂ, ਰੋਗੀ ਸੰਸਾਰ ਦਾ ਨਾਮ ਦਾਰੂ ਨਾਲ ਇਲਾਜ ਕਰਨ ਦਾ ਸੰਕਲਪ ਪ੍ਰਸਤੁਤ ਕੀਤਾ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ। ਉਹਨਾਂ ਦੇ ਜੀਵਨ ਦੀਆਂ ਕੁਝ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਾਂ। ਇੱਕ ਕੋਹੜੀ ਸੀ ਅਤੇ ਉਹ ਕੁਸ਼ਟ ਰੋਗ ਤੋਂ ਪੀੜਤ ਸੀ। ਕੋਹੜ ਬੜੀ ਭਿਆਨਕ ਬਿਮਾਰੀ, ਹੁਣ ਤਾਂ ਉਹਦਾ ਇਲਾਜ ਚੱਲ ਪਿਆ। ਅੱਗੇ ਕੁਸ਼ਟ ਆਸ਼ਰਮ ਹੁੰਦੇ ਸਨ। ਗੁਰੂ ਅਰਜਨ ਦੇਵ ਜੀ ਨੇ ਸਭ ਤੋਂ ਪਹਿਲਾਂ ਕੁਸ਼ਟ ਆਸ਼ਰਮ ਜਦੋਂ ਸ਼੍ਰੀ ਤਰਨਤਾਰਨ ਸਾਹਿਬ ਨਗਰ ਵਸਾਇਆ, ਸਾਰੇ ਗੁਰੂ ਸਾਹਿਬਾਨ ਨੇ ਕੋਈ ਨਾ ਕੋਈ ਨਗਰ ਵਸਾਏ ਨੇ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਗੁਰੂ ਅੰਗਦ ਦੇਵ ਜੀ ਨੇ ਸ਼੍ਰੀ ਖਡੂਰ ਸਾਹਿਬ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ, ਬਾਸਰ ਕੇ ਗਿੱਲਾਂ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ਼੍ਰੀ ਦਰਬਾਰ ਸਾਹਿਬ amritsar ਸ਼ਹਿਰ ਤੇ ਕਰਤਾਰਪੁਰ ਜ਼ਿਲ੍ਹਾ ਜਲੰਧਰ ਨਗਰ ਵਸਾਏ। ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਨੇ ਸ਼੍ਰੀ ਹਰਗੋਬਿੰਦਪੁਰ ਨਗਰ ਵਸਾਇਆ। ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਅੱਗੇ ਚੱਲ ਕੇ ਅਨੰਦਪੁਰ ਸਾਹਿਬ ਨਗਰ ਵਸਾਇਆ। ਇਹ ਸਾਰੇ ਕੀਰਤਪੁਰ ਸਾਹਿਬ ਗੁਰੂ ਹਰਿਰਾਏ ਸਾਹਿਬ ਨੇ ਵਸਾਇਆ। ਤੇ ਉੱਥੋਂ ਉਹ ਜਦੋਂ ਜਾ ਰਹੇ ਸਨ ਕਿਤੇ, ਸੰਗਤ ਨਾਲ ਸੀ, ਤੇ ਕੁਸ਼ਟ ਆਸ਼ਰਮ ਗੁਰੂ ਅਰਜਨ ਦੇਵ ਜੀ ਨੇ ਮੈਂ ਤਾਂ ਜ਼ਿਕਰ ਕੀਤਾ ਕਿ ਉਹਨਾਂ ਨੇ ਜਿੱਥੇ ਰੂਹਾਨੀ ਕੇਂਦਰ ਬਣਾਇਆ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਤਰਨਤਾਰਨ ਸਾਹਿਬ, ਉੱਥੇ ਕੁਸ਼ਟ ਆਸ਼ਰਮ ਬਣਾਇਆ, ਜਿੱਥੇ ਕੁਸ਼ਟ ਰੋਗ ਤੋਂ ਪੀੜਤ ਰੋਗੀਆਂ ਦਾ ਇਲਾਜ ਗੁਰੂ ਸਾਹਿਬ ਆਪ ਆਪਣੀ ਦੇਖ ਰੇਖ ਕਰਵਾਇਆ ਕਰਦੇ ਸਨ। ਕਿੱਡੀ ਵੱਡੀ ਸੇਵਾ ਇਹ। ਸੇਵਾ ਤੇ ਸਿਮਰਨ ਦੋ ਸਿੱਖ ਧਰਮ ਦੇ ਵੱਡੇ ਥੰਮ੍ਹ ਨੇ, ਜਿੱਥੇ ਹਰ ਗੁਰੂ ਸਾਹਿਬ ਨੇ ਪਹਿਰਾ ਦਿੱਤਾ ਤੇ ਸੰਗਤਾਂ ਹੁਣ ਤੱਕ ਪਹਿਰਾ ਦਿੰਦੀਆਂ ਨੇ। ਕੁੱਲ ਦੁਨੀਆ ਵਿੱਚ ਸਿੱਖੀ ਦੇ ਇਹਨਾਂ ਦੋਨਾਂ ਥੰਮ੍ਹਾਂ ਦੀ ਚਰਚਾ ਅੱਜ ਵੀ ਹੈ। ਅੱਜ ਵੀ ਸਿੱਖਾਂ ਨੂੰ ਸਨਮਾਨ ਦੀ ਦ੍ਰਿਸ਼ਟੀ ਨਾਲ ਵੇਖਿਆ ਜਾਂਦਾ, ਜਿੱਥੇ ਕੋਈ ਨਹੀਂ ਪਹੁੰਚਦਾ ਮਨੁੱਖਤਾ ਦੀ ਸੇਵਾ ਲਈ, ਦੁਖੀ ਲੋਕਾਂ ਦੀ ਸੇਵਾ ਲਈ, ਉੱਥੇ ਸਿੱਖ ਸਭ ਤੋਂ ਪਹਿਲਾਂ ਪਹੁੰਚਦੇ ਨੇ। ਇਹ ਗੁਰੂ ਸਾਹਿਬਾਨ ਦੀ ਦੇਣ ਹੈ ਤੇ ਧੰਨ ਗੁਰਸਿੱਖੜੇ ਨੇ ਜਿਹੜੇ ਇਹ ਕਾਰਜ ਕਰਦੇ ਨੇ। ਤੇ ਗੁਰੂ ਸਾਹਿਬ ਨੂੰ ਕਿਹਾ ਵੀ ਇਹ ਕੋਹੜੀ ਜਿਹੜਾ ਇਹ ਜ਼ਾਤ ਅਭਿਮਾਨੀ ਜਿਹੜੇ ਪੁਜਾਰੀ ਸਨ ਉੱਚ ਕੁਲ ਦੇ, ਕੁਲੀਨ ਆਪਣੇ ਆਪ ਨੂੰ ਕੁਲ ਦੇ ਸਮਝਦੇ, ਉਹਨਾਂ ਨੇ ਇੱਕ ਚੁਣੌਤੀ ਜਿਹੀ ਰੱਖੀ ਕਿ ਗੁਰੂ ਸਾਹਿਬ, ਉਹਨਾਂ ਨੇ ਕਿਹਾ ਇੱਕ ਬੱਚਾ ਹੈ ਬਾਲ ਅਵਸਥਾ 'ਚ, ਗੁਰੂ ਕਿਵੇਂ ਹੋ ਸਕਦਾ, ਪਹਿਲਾਂ ਤਾਂ ਮੰਨਣੀ ਨਾ। ਉਹਨਾਂ ਨੇ ਕਿਹਾ ਜੀ ਇਹ ਕੋਹੜੀ ਜਿਹੜਾ ਇਹਦਾ ਕੋਹੜ ਤਾਂ ਦੂਰ ਕਰੋ। ਤੇ ਗੁਰੂ ਸਾਹਿਬ ਜੀ ਨੇ, ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਬਾਲਾ ਪ੍ਰੀਤਮ ਜੀ ਨੇ ਚੋਜ ਵਰਤਾਇਆ, ਚੋਜੀ ਪ੍ਰੀਤਮ ਵੀ ਕਹਿੰਦੇ ਆ, ਚੋਜੀ ਮੇਰੇ ਗੋਬਿੰਦਾ। ਤੇ ਗੁਰੂ ਸਾਹਿਬ ਨੇ ਆਪਣਾ ਜਿਹੜਾ ਰੁਮਾਲ ਸੀ, ਉਹਨਾਂ ਦੇ ਕੋਲ ਰੁਮਾਲ ਹੁੰਦਾ ਸੀ, ਉਹ ਰੁਮਾਲ ਦਿੱਤਾ ਸ਼ਬਦ ਪੜ੍ਹ ਕੇ ਤੇ ਕਿਹਾ, ਉਹਨੂੰ ਫੜਾ ਦਿੱਤਾ, ਉਹਨੂੰ ਕਿਹਾ ਉਹਨੂੰ ਦੇ ਦਿਓ, ਆਪਣੇ ਸਰੀਰ ਦੇ ਉੱਤੇ ਇਹ ਫੇਰੇ। ਜਿਵੇਂ ਜਿਵੇਂ ਉਹ ਆਪਣੇ ਸਰੀਰ 'ਤੇ ਫੇਰਦਾ ਗਿਆ, ਉਵੇਂ ਉਹਦੀ ਦੇਹ ਜਿਹੜੀ ਸੀ ਐਨ ਜਿਹੜੀ ਉਹਦੀ ਕਾਇਆ ਸੀ ਕੰਚਨ ਵਰਗੀ ਹੋ ਗਈ, ਸੋਨੇ ਵਰਗੀ, ਬਿਲਕੁਲ ਰੋਗ ਜਾਂਦਾ ਰਿਹਾ। ਤੇ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ, ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਰਦਾ ਤੇ ਸੰਗਤਾਂ ਵੀ ਗੁਰੂ ਸਾਹਿਬ ਦੇ ਸਭ ਜਗਤ ਪੈਰੀਂ ਪਾਏ ਜੀਓ। ਇਹ ਹੈ ਗੁਰੂ ਸਾਹਿਬ ਦੀ ਅਜ਼ਮਤ, ਇਹ ਹੈ ਗੁਰੂ ਸਾਹਿਬ ਦੀ ਵਡਿਆਈ, ਇਹ ਗੁਰੂ ਸਾਹਿਬ ਦੀ ਮਨੁੱਖਤਾ ਲਈ ਦਰਦ ਨੂੰ ਸਮਝਣ ਦੀ ਇੱਕ ਉਦਾਹਰਣ ਹੈ। ਔਰ ਉਹ ਉਸ ਦੁੱਖ ਦਰਦ ਨੂੰ ਦੂਰ ਕਰਨ ਲਈ ਮਹਾਂਪੁਰਖ ਆਉਂਦੇ ਨਹੀਂ ਸੰਸਾਰ ਵਿੱਚ, ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਪਰਉਪਕਾਰ ਲਈ ਆਉਂਦੇ ਨੇ ਮਹਾਂਪੁਰਖ। ਬ੍ਰਹਮ ਗਿਆਨੀ ਪਰ ਉਪਕਾਰ ਉਮਾਹਾ। ਗੁਰਬਾਣੀ 'ਚ ਗੁਰੂ ਅਰਜਨ ਦੇਵ ਜੀ ਨੇ ਲਿਖਿਆ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਉਮਾਹਾ ਦਾ ਮਤਲਬ ਚਾਅ ਰਹਿੰਦਾ ਬ੍ਰਹਮ ਗਿਆਨੀ ਨੂੰ। ਜਿਹੜਾ ਵਿਅਕਤੀ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਪਹੁੰਚ ਜਾਂਦਾ, ਉਹਨੂੰ ਪਰਉਪਕਾਰ ਕਰਨ ਦਾ, ਪਰ ਦਾ ਮਤਲਬ ਆਪਣਾ ਆਪ ਛੱਡ ਕੇ ਨਿੱਜ ਤੋਂ ਉੱਚੇ ਉੱਚੇ ਉੱਠ ਕੇ ਦੂਸਰੇ ਦਾ ਭਲਾ ਕਰਨਾ, ਪਰਉਪਕਾਰ ਇਹਨੂੰ ਕਹਿੰਦੇ ਨੇ। ਤੇ ਇੱਕ ਹੋਰ ਸਾਖੀ ਆਉਂਦੀ ਹੈ, ਸਾਖੀ ਹੁੰਦੀ ਸ਼ਾਹ ਦੀ, ਜਿਹੜੀ ਅਸਲ ਘਟਨਾ ਘਟੀ ਹੁੰਦੀ ਹੈ, ਜਿਹੜੀ ਇਤਿਹਾਸ ਵਿੱਚ ਦਰਜ ਹੈ। ਗੁਰੂ ਸਾਹਿਬ ਦੀ ਇੱਕ ਹੋਰ ਗੱਲ ਦੱਸਾਂ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਗੱਦੀ ਕਿਉਂ ਦਿੱਤੀ ਗਈ, ਤੇ ਜਦ ਕਿ ਉਹਨਾਂ ਦੇ ਵੱਡੇ ਭਰਾ ਵੀ ਸਨ ਰਾਮ ਰਾਏ। ਵੱਡੇ ਭਰਾ ਕੋਲ ਬਹੁਤ ਸਾਰੀਆਂ ਕਰਾਮਾਤਾਂ ਸਨ, ਬੰਦਗੀ ਵਾਲਾ ਸੀ। ਤੇ ਮੁਗਲੀਆ ਹਕੂਮਤ ਕੋਲ, ਔਰੰਗਜ਼ੇਬ ਕੋਲ ਸ਼ਿਕਾਇਤਾਂ ਗਈਆਂ ਕਿ ਜੀ ਜਿਹੜੇ ਗੁਰੂ ਘਰ ਦੇ ਦੋਖੀ ਸਨ, ਪਰਿਵਾਰ ਵਿੱਚੋਂ ਹੀ ਗੱਦੀ ਕਰਕੇ ਸਾਰਾ ਝਗੜਾ ਚੱਲਦਾ ਰਹਿੰਦਾ ਸੀ। ਗੁਰੂ ਅਰਜਨ ਦੇਵ ਜੀ ਤੋਂ, ਗੁਰੂ ਨਾਨਕ ਦੇਵ ਜੀ ਤੋਂ ਚੱਲਿਆ ਆ ਰਿਹਾ ਸੀ। ਤੇ ਇਹ ਫਿਰ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜਾ ਗ੍ਰੰਥ ਸਾਹਿਬ ਹੈ ਉਹਦੇ ਵਿੱਚ ਇਸਲਾਮ ਦੇ ਕੁਝ ਗੱਲਾਂ ਖਿਲਾਫ ਲਿਖੀਆਂ ਹੋਈਆਂ ਨੇ, ਇਤਰਾਜ਼ਯੋਗ। ਤੇ ਬਾਦਸ਼ਾਹ ਕੰਨਾਂ ਦੇ ਕੱਚੇ ਹੁੰਦੇ ਸਨ, ਉਹਨਾਂ ਨੇ ਕਿਹਾ ਜੀ ਤਹਿਕੀਕਾਤ ਕਰਵਾਈ ਜਾਵੇ। ਤੇ ਗੁਰੂ ਸਾਹਿਬ ਨੇ ਕਿਹਾ ਕਿ ਮੇਰਾ ਵੱਡਾ ਸੁਪੁੱਤਰ ਜਿਹੜਾ ਬਾਬਾ ਗੁਰੂ ਰਾਮ ਰਾਏ, ਉਹ ਜਾਏਗਾ delhi, ਉਹ ਰਿਪਰੈਜ਼ੈਂਟ ਕਰੇਗਾ ਤੇ ਉੱਥੇ ਜਾ ਕੇ ਸਪਸ਼ਟੀਕਰਨ ਦੇਵੇਗਾ। ਰਾਮ ਰਾਏ ਗਿਆ ਤਾਂ ਆਪਣੇ ਸੱਚੇ ਮਨ ਨਾਲ ਹੀ ਸੀ, ਉੱਥੇ ਜਾ ਕੇ ਉਹਨੇ ਕਈ ਕਰਾਮਾਤਾਂ ਪਹਿਲਾਂ ਤਾਂ ਦਿਖਾਈਆਂ, ਜਦ ਕਿ ਸਿੱਖੀ ਵਿੱਚ ਕਰਾਮਾਤ ਦੀ ਮਨਾਹੀ ਹੈ, ਕਰਾਮਾਤ ਨਹੀਂ ਵਿਖਾਉਣੀ। ਉਹਨੇ ਕਈ ਕਰਾਮਾਤਾਂ ਵਿਖਾਈਆਂ, ਬਾਦਸ਼ਾਹ ਨੂੰ ਪ੍ਰਭਾਵਿਤ ਕੀਤਾ। ਫਿਰ ਉਹਨੇ ਜਦੋਂ ਬਾਦਸ਼ਾਹ ਨੇ ਇਹ ਪੁੱਛਿਆ ਕਿ ਤੁਹਾਡੇ ਪਹਿਲੇ ਗੁਰੂ ਸਾਹਿਬ ਦੀ ਬਾਣੀ ਵਿੱਚ ਆਉਂਦਾ ਹੈ, ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜੱਦੀ ਕਰੇ ਪੁਕਾਰ, ਤੇ ਇਹਦਾ ਕੀ ਅਰਥ ਹੈ ਜੀ? ਉਹਨੇ ਕਿਹਾ ਜੀ ਇਹ ਤਾਂ ਤੁਸੀਂ ਗਲਤ ਪੜ੍ਹਿਆ, ਅਸਲ ਵਿੱਚ ਉੱਥੇ ਮਿੱਟੀ ਮੁਸਲਮਾਨ ਕੀ ਨਹੀਂ ਹੈ, ਉੱਥੇ ਮਿੱਟੀ ਬੇਈਮਾਨ ਕੀ। ਤੇ ਜਦੋਂ ਗੁਰੂ ਇਸ ਤਰ੍ਹਾਂ ਉਹ ਬਚਾਅ ਕਰਕੇ ਆਪਣੇ ਤੋਂ ਆ ਗਏ, ਉਹਨੂੰ ਮੁਤਮਈਨ ਕਰ ਆਏ, ਸੰਤੁਸ਼ਟ ਕਰ ਆਏ। ਪਰ ਜਦੋਂ ਗੁਰੂ ਹਰਰਾਏ ਸਾਹਿਬ ਨੂੰ ਪਤਾ ਲੱਗਾ ਕਿ ਬਾਣੀ ਦੀ ਇੱਕ ਇੱਕ ਤੁਕ ਵੀ ਬਦਲਣ ਦਾ ਏਡਾ ਖਮਿਆਜ਼ਾ ਭੁਗਤਣਾ ਪਿਆ, ਗੁਰੂ ਸਾਹਿਬ ਬਹੁਤ ਕ੍ਰੋਧਿਤ ਹੋਏ ਔਰ ਉਹਨਾਂ ਨੇ ਕਿਹਾ ਕਿ ਸਾਡੇ ਮੱਥੇ ਨਾ ਲੱਗਿਓ। ਤੇ ਇਸ ਕਰਕੇ ਉਹ ਰਾਮ ਰਾਏ ਚਲੇ ਗਏ ਸੀ ਦੇਹਰਾਦੂਨ। ਉਹਨਾਂ ਨੇ ਫਿਰ ਆਪਣਾ ਡੇਰਾ ਸਥਾਪਿਤ ਕੀਤਾ, ਜਿੱਥੇ ਉਹ ਡੇਰਾ ਹੁਣ ਵੀ ਚੱਲ ਰਿਹਾ, ਪਰ ਪ੍ਰਚਾਰ ਤੇ ਪ੍ਰਸਾਰ ਉੱਥੇ ਗੁਰਸਿੱਖੀ ਅਸੂਲਾਂ ਮੁਤਾਬਕ ਹੀ ਹੁੰਦਾ ਹੈ। ਬਹੁਤ ਸਾਰੇ ਲੋਕ ਉਹਨਾਂ ਨੂੰ ਮੰਨਦੇ ਨੇ।
ਤੇ ਗੁਰੂ ਗ੍ਰੰਥ ਸਾਹਿਬ ਦਾ ਹੀ ਪ੍ਰਕਾਸ਼ ਹੈ। ਪਰ ਉਹ ਉੱਥੋਂ ਚਲੇ ਗਏ। ਫਿਰ ਉਹਨਾਂ ਦੇ ਜਾਣ ਤੋਂ ਬਾਅਦ ਫਿਰ ਬਾਲਾ ਪ੍ਰੀਤਮ ਜੀ ਨੂੰ ਗੁਰਗੱਦੀ ਸੌਂਪੀ ਗਈ ਤੇ ਬਾਦਸ਼ਾਹ ਨੇ ਸੁਨੇਹਾ ਭੇਜਿਆ ਕਿ ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਤੇ ਗੁਰੂ ਸਾਹਿਬ ਚੱਲ ਪਏ delhi ਵਾਸਤੇ, ਕੁਝ ਚੋਣਵੇਂ ਸਿੱਖ ਸੇਵਕ ਨਾਲ ਸਨ। ਰਸਤੇ ਵਿੱਚ ਪ੍ਰਚਾਰ ਕਰਦੇ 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 ਜਦੋਂ ਪੰਜੋਖੜਾ ਨਾਂ ਦੇ ਇੱਕ ਪਿੰਡ 'ਚ ਪਹੁੰਚੇ ਤੇ ਉੱਥੇ ਵੀ ਇਸ ਤਰ੍ਹਾਂ ਦੀ ਘਟਨਾ ਹੋਈ। ਉੱਥੇ ਵੀ ਜਿਹੜੇ ਜ਼ਾਤ ਅਭਿਮਾਨੀ ਸਨ, ਉਹਨਾਂ ਦਾ ਪਹਿਲਾ ਸਵਾਲ ਹੀ ਹੁੰਦਾ ਸੀ ਕਿ ਏਡੀ ਛੋਟੀ ਉਮਰ ਵਿੱਚ ਕਿਸੇ ਨੂੰ ਪ੍ਰਾਪਤੀ, ਹਾਲਾਂਕਿ ਧਰੂਵ ਦੀ ਮਿਸਾਲ ਸਾਹਮਣੇ ਹੈ, ਪ੍ਰਹਿਲਾਦ ਦੀ ਮਿਸਾਲ ਸਾਹਮਣੇ ਹੈ, ਇਹ ਮਿਸਾਲਾਂ ਸਾਹਮਣੇ ਨੇ, ਪਰ ਫਿਰ ਵੀ ਇਹ ਲੋਕ ਕਾਹਨੂੰ ਮੰਨਦੇ ਨੇ? ਤਰਕਵਾਦੀ ਜਿਹੜੇ ਨੇ ਜਾਂ ਜਿਹੜੇ ਆਪਣੇ ਆਪ ਨੂੰ ਬਹੁਤ ਜਾਤੀ ਦੇ ਕੇ ਹੱਥ ਸੱਚ ਪਰਖੀਏ। ਗੁਰੂ ਨਾਨਕ ਸਾਹਿਬ ਨੇ ਕਿਹਾ, ਜਾਤ ਕਾ ਗਰਬ ਨਾ ਕਰ ਗਵਾਰਾ, ਤਿਸ ਤੇ ਚਲੇ ਬਹੁਤ ਵਿਕਾਰਾ। ਇਹਦੇ ਨਾਲ ਕਈ ਵਿਕਾਰ ਪੈਦਾ ਹੁੰਦੇ ਨੇ। ਜਾਤ ਦਾ ਗਰਬ ਨਹੀਂ ਕਰਨਾ ਚਾਹੀਦਾ। ਜਾਤ ਉਹਦੀ ਉੱਚੀ ਹੈ ਜਿਹਦੇ ਕਰਮ ਉੱਚੇ ਨੇ, ਜਿਹਦੇ ਕਰਮ ਉੱਚੇ ਤੇ ਸੁੱਚੇ ਨੇ। ਤੇ ਜਦੋਂ ਗੁਰੂ ਸਾਹਿਬ ਪੰਜੋਖੜਾ ਨਗਰ ਵਿੱਚ ਠਹਿਰੇ, ਕਿਆਮ ਕੀਤਾ, ਸੰਗਤ ਦੇ ਦਰਸ਼ਨਾਂ ਲਈ ਆਈ, ਤੇ ਉੱਥੇ ਵੀ ਇੱਕ ਲਾਲ ਚੰਦ ਨਾਂ ਦਾ ਪੰਡਤ ਸੀ, ਬੜਾ ਉਹਨੂੰ ਗਿਆਨ ਸੀ ਗੀਤਾ ਦਾ, ਗੀਤਾ ਕਹਿੰਦੇ ਉਹਨੂੰ ਜ਼ੁਬਾਨੀ ਕੰਠ ਸੀ। ਤੇ ਉਹਨੇ ਕਿਹਾ ਭਈ ਇੱਕ ਬਾਲਕ ਗੁਰੂ ਹੈ ਤੇ 4.5 5 ਸਾਲ ਦੀ ਅਵਸਥਾ ਹੈ, ਤੇ ਉਹਨਾਂ ਨੇ ਇੱਕ ਤਾਂ ਕ੍ਰਿਸ਼ਨ ਤੇ ਇੱਕ ਹਰੀ ਕ੍ਰਿਸ਼ਨ, ਮਤਲਬ ਹਰੀ ਪਰਮਾਤਮਾ ਦੇ ਕ੍ਰਿਸ਼ਨ, ਦੋ ਨਾਂ ਰੱਖੇ ਹੋਏ ਇਕੱਠੇ ਜੋੜ ਕੇ, ਤੇ ਕੋਈ ਅਜ਼ਮਤ ਤਾਂ ਦਿਖਾਉਣ ਤਾਂ ਮੈਂ ਮੰਨਾਂ। ਉਹਨੂੰ ਆਪਣੀ ਵਿੱਦਿਆ ਦਾ ਗਿਆਨ ਸੀ। ਤੇ ਇਸ ਧਾਰਮਿਕ ਖੇਤਰ ਵਿੱਚ ਜਿਹੜਾ ਗੁਮਾਨ ਹੈ ਨਾ, ਜਿਹੜੀ ਹਉਮੈ ਹੈ, ਜਿਹੜੀ ਈਗੋ ਹੈ, ਇਹਨੂੰ ਕੋਈ ਥਾਂ ਨਹੀਂ। ਇੱਥੇ ਤਾਂ ਆਪ ਗਵਾਈਏ ਤਾਂ ਸੋ ਪਾਈਏ ਔਰ ਕੈਸੀ ਚਤੁਰਾਈ, ਚਤੁਰਾਈਆਂ ਨਾਲ ਨਾ ਚਤੁਰਾਈ ਨਾਲ ਚਤੁਰਭੁਜ ਪਾਈਏ। ਚਤੁਰਭੁਜ ਦਾ ਮਤਲਬ ਹੈ ਜਿਹਦੀਆਂ ਚਾਰ ਬਾਹਾਂ ਨੇ। ਆਮ ਮੰਨਿਆ ਜਾਂਦਾ ਨਾ, ਬਹੁਤ ਸਾਰੀਆਂ ਮਨੌਤਾਂ ਨੇ ਸਨਾਤਨ ਧਰਮ ਵਿੱਚ ਕਿ ਜਿਹੜਾ ਚਤੁਰਭੁਜ ਹੈ ਜਾਂ ਚਾਰੇ ਦਿਸ਼ਾਵਾਂ ਵਿੱਚ ਜਿਹਦਾ ਰਾਜ ਹੈ, ਇਹਨੂੰ ਇਸ ਤਰ੍ਹਾਂ ਵੀ ਲੈ ਸਕਦੇ ਹਾਂ। ਉਹਨੂੰ ਚਤੁਰਾਈ ਨਾਲ ਨਹੀਂ ਪ੍ਰਾਪਤ ਕੀਤਾ ਜਾ ਸਕਦਾ, ਉਹਨੂੰ ਤਾਂ ਬਸ ਨਿਭ ਕੇ ਤੇ ਡੰਡੌਤ ਬੰਦਨ ਅਨਿਕ ਵਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਉਹ ਤਾਂ ਸਰਨੀ ਆਇਓ ਨਾਥ ਨਿਧਾਨ, ਸ਼ਰਨ ਵਿੱਚ ਜਾ ਕੇ ਜਿੱਥੇ ਸ਼ਰਨ ਆਏ ਹੈ ਤਿੱਥੇ ਰਾਖ ਲਏ ਹੈ। ਉਹਨੇ ਕਿਹਾ ਜੀ ਗੀਤਾ ਦੇ ਅਰਥ ਕਰਕੇ ਸੁਣਾਓ। ਗੁਰੂ ਸਾਹਿਬ ਦੇ ਮੂਹਰੇ ਬੜੀ ਸੰਗਤ ਇਕੱਤਰ ਹੋਈ ਸੀ ਤੇ ਉਹਨੇ ਚੁਣੌਤੀ ਰੱਖ ਦਿੱਤੀ ਤੇ ਗੁਰੂ ਸਾਹਿਬ ਨੇ ਕਿਹਾ ਕਿੱਡੀ ਗੁਰੂ ਸਾਹਿਬ ਦੀ ਵੱਡੀ ਸੋਚ ਸੀ, ਕਿੱਡੇ ਰੌਸ਼ਨ ਦਿਮਾਗ ਸਨ। ਉਹਨਾਂ ਨੇ ਕਿਹਾ, ਮੁਸਕਰਾ ਪਏ ਬਾਲਾ ਪ੍ਰੀਤਮ, ਕਹਿਣ ਲੱਗੇ, ਪੰਡਤ ਜੀ, ਤੁਸੀਂ ਆਪਣੀ ਮਰਜ਼ੀ ਦਾ ਕੋਈ ਬੰਦਾ ਇਸ ਪਿੰਡ 'ਚੋਂ ਲੈ ਆਓ, ਉਹ ਗੀਤਾ ਦੇ ਅਰਥ ਕਰੇਗਾ। ਤੇ ਉਹਨੇ ਇੱਕ ਝੀਵਰ ਜਾਤੀ, ਮੈਂ ਇਹ ਜਾਤੀਗਤ ਤੌਰ 'ਤੇ ਨਹੀਂ ਕਹਿ ਰਿਹਾ, ਮੈਂ ਸਿਰਫ ਉਹਦੀ ਕਿਉਂਕਿ ਜਾਤ ਇਹ ਸੀ, ਝੀਵਰ ਜਾਤੀ ਦਾ ਇੱਕ ਸੀ ਵਿਅਕਤੀ ਛੱਜੂ, ਉਹਦੀਆਂ ਲਾੜਾਂ ਚੋਂਦੀਆਂ ਸਨ ਅਤੇ ਦਿਮਾਗੀ ਹਾਲਤ ਵੀ ਠੀਕ ਨਹੀਂ ਸੀ ਅਤੇ ਕੱਪੜੇ ਵੀ ਫਟੇ ਪੁਰਾਣੇ ਮੈਲੇ ਕੁਚੈਲੇ ਪਾਏ ਹੋਏ ਸਨ। ਉਹਨੂੰ ਫੜ ਕੇ ਲੈ ਆਇਆ, ਕਹਿੰਦਾ ਜੀ ਇਹਦੇ ਕੋਲੋਂ ਕਰਾਓ ਅਰਥ। ਅਤੇ ਗੁਰੂ ਸਾਹਿਬ ਦੇ ਮੂਹਰੇ ਬੈਠ ਗਿਆ। ਪਹਿਲਾਂ ਤਾਂ ਕਿਰਪਾ ਜਿਨ ਕੋ, ਜਦੋਂ ਨਜ਼ਰ ਨਾਲ ਨਜ਼ਰ ਮਿਲਦੀ ਹੈ ਨਾ, ਜਦੋਂ ਗੁਰੂ ਸਾਹਿਬ ਦੀ ਨਜ਼ਰ ਇਨਾਇਤ ਹੋ ਜਾਏ, ਜਿਨ ਕੋ ਨਜ਼ਰ ਕਰਮ ਕਾਰ ਨਾਨਕ ਨਦਰੀ, ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਜਪਜੀ ਸਾਹਿਬ 'ਚ ਫਰਮਾਇਆ, ਜਿਨ ਕੋ ਨਜ਼ਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਿਹਾਲ, ਜਾਂ ਨਾਨਕ ਹਰ ਜਪ ਭਈ ਨਿਹਾਲ ਨਿਹਾਲ ਨਿਹਾਲ। ਤੇ ਗੁਰੂ ਸਾਹਿਬ ਨੇ ਜਦੋਂ ਮਿਹਰ ਦੀ ਨਜ਼ਰ ਕੀਤੀ, ਕਪਾਟ ਖੁੱਲ੍ਹ ਗਏ। ਬਸ ਫਿਰ ਗੁਰੂ ਸਾਹਿਬ ਨੇ ਆਪਣੀ ਛਿੱਟੀ ਇੱਕ ਰੱਖਦੇ ਹੁੰਦੇ ਸਨ ਕੋਲ, ਛੜੀ ਜਿਹਨੂੰ ਕਹਿ ਦਿੰਦੇ ਆ, ਉਹ ਛੜੀ ਮੁਬਾਰਕ ਉਹਦੇ ਸੀਸ 'ਤੇ ਰੱਖੀ ਤੇ ਉਹਨੂੰ ਕਿਹਾ ਬਈ ਛੱਜੂ ਅਰਥ ਕਰ। ਤੇ ਜਿਹੜਾ ਪੰਡਤ ਪਹਿਲਾਂ ਪੜ੍ਹਦਾ ਸੀ ਨਾ, ਪਹਿਲਾਂ ਤਾਂ ਛੱਜੂ ਨੇ ਉਹਨੂੰ ਇਹ ਕਹਿ ਕੇ ਲਾਜਵਾਬ ਕਰਤਾ ਔਰ ਹੈਰਾਨ ਕਰ ਦਿੱਤਾ। ਉਹ ਕਹਿੰਦੇ ਜਿਹੜਾ ਤੂੰ ਅਰਥ ਦਾ ਬਾਅਦ 'ਚ ਗੱਲ ਕਰੀ, ਜਿਹੜੇ ਤੂੰ ਸ਼ਲੋਕ ਉਚਾਰਨ ਕਰਦਾ ਸੀ ਤੇਰਾ ਉਚਾਰਨ ਦੀ ਗਲਤੀ ਸੀ, ਕਈ ਉਚਾਰਨ ਦੀਆਂ ਗਲਤੀਆਂ ਕੀਤੀਆਂ, ਸ਼ੁੱਧ ਉਚਾਰਨ ਇਹ ਹੈ। ਪਹਿਲਾਂ ਤਾਂ ਉਦੋਂ ਹੀ ਅੱਧਾ ਤਾਂ ਕਾਇਲ ਹੋ ਗਿਆ ਗੁਰੂ ਸਾਹਿਬ ਦੀ ਅਜ਼ਮਤ ਦਾ। ਫਿਰ ਉਹਨੇ ਅਰਥ ਜਿਹੜੇ ਕੀਤੇ, ਦੰਗ ਰਹਿ ਗਿਆ ਤੇ ਚਰਨੀ ਢਹਿ ਪਿਆ, ਰੋ ਰੋ ਕੇ ਮੁਆਫੀ ਮੰਗੀ, ਗੁਰੂ ਸਾਹਿਬ ਦੇ ਚਰਨ ਫੜ ਲਏ, ਕਹਿੰਦਾ ਸੱਚੇ ਪਾਤਸ਼ਾਹ ਮੈਨੂੰ ਪਹਿਲਾਂ ਤਾਂ ਬਖਸ਼ੋ। ਗੁਰੂ ਸਾਹਿਬ ਨੇ ਕਿਹਾ ਸਦ ਬਖਸ਼ੰਦ ਸਦਾ ਮਿਹਰਬਾਨਾ, ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੇ ਪਰਿਓ ਰਾਖ ਲੈ ਇਹ ਬਾਰੀ। ਸਦਾ ਬਖਸ਼ਿੰਦੀ ਹੈ ਗੁਰੂ, ਅਕਾਲ ਪੁਰਖ ਸਦਾ ਬਖਸ਼ਿੰਦ ਹੈ, ਜਾਓ ਬਖਸ਼ਿਆ, ਹੋਰ ਮੰਗੋ। ਕਹਿੰਦਾ ਸੱਚੇ ਪਾਤਸ਼ਾਹ ਸਿੱਖੀ ਬਖਸ਼ੋ। ਫਿਰ ਉਹ ਲਾਲ ਚੰਦ ਗੁਰੂ ਘਰ ਦਾ ਪ੍ਰਚਾਰਕ ਬਣਿਆ। ਫਿਰ ਦਸਮ ਪਾਤਸ਼ਾਹ ਵੇਲੇ ਉਹਨੇ ਅੰਮ੍ਰਿਤ ਛਕਿਆ ਤੇ ਲਾਲ ਸਿੰਘ ਬਣਿਆ ਤੇ ਇੱਕ ਜੰਗ ਵਿੱਚ ਉਹ ਕਹਿੰਦੇ ਨੇ ਸ਼ਹੀਦੀ ਪ੍ਰਾਪਤ ਕੀਤੀ ਉਹਨੇ। ਇਸ ਤਰ੍ਹਾਂ ਗੁਰੂ ਸਾਹਿਬ ਕਾਇਆ ਕਲਪ ਕਰਦੇ ਸਨ। ਫਿਰ ਉਹ delhi ਪਹੁੰਚੇ। ਔਰੰਗਜ਼ੇਬ ਨੇ ਫਿਰ ਸੁਨੇਹਾ ਭੇਜਿਆ ਕਿ ਮੈਂ ਮਿਲਣ ਆਉਣਾ ਚਾਹੁੰਦਾ, ਤੇ ਗੁਰੂ ਸਾਹਿਬ ਨੇ ਕਿਹਾ ਕਿ ਇਹ ਜਿਹੜਾ ਬਾਦਸ਼ਾਹ ਇਹ ਨਿਆਂਕਾਰੀ ਨਹੀਂ, ਇਹ ਲੋਕਾਂ ਦਾ ਜ਼ਬਰਦਸਤੀ ਧਰਮ ਤਬਦੀਲ ਕਰਦਾ ਹੈ, ਇਹ ਕੱਟੜ ਹੈ। ਕੱਟੜ ਹਰ ਇੱਕ ਨੂੰ ਹੋਣਾ ਚਾਹੀਦਾ ਆਪਣੇ ਧਰਮ ਦੇ ਅਸੂਲਾਂ ਦੇ ਮੁਤਾਬਕ, ਪਰ ਇਸ ਹੱਦ ਤੱਕ ਕੱਟੜਤਾ ਨਾ ਹੋਵੇ ਕਿ ਦੂਜੇ ਨੂੰ ਬਰਦਾਸ਼ਤ ਨਾ ਕਰੇ। ਨਿਆਂਕਾਰੀ ਨਹੀਂ, ਇਸ ਕਰਕੇ ਅਸੀਂ ਇਹਦੇ ਮੱਥੇ ਨਹੀਂ ਲੱਗਣਾ। ਉਹਨਾਂ ਨੇ ਕਿਹਾ ਮਲੇਛ ਜਿਹੜਾ ਬਿਰਤੀ ਦਾ ਮਾਲਕ ਹੈ, ਇਹਨੂੰ ਅਸੀਂ ਮਿਲਣਾ ਨਹੀਂ ਚਾਹੁੰਦੇ। ਤੇ ਰਾਜਾ ਜੈ ਸਿੰਘ ਜਿਹੜਾ ਸੀ, ਜਿੱਥੇ ਹੁਣ ਗੁਰਦੁਆਰਾ ਬੰਗਲਾ ਸਾਹਿਬ ਆ, ਇਹ ਉਹਦਾ ਬੰਗਲਾ ਸੀ ਅਸਲ ਵਿੱਚ। ਉਹ ਗੁਰੂ ਸਾਹਿਬ ਦਾ, ਉਹ ਤੇ ਉਹਦੀ ਰਾਣੀ ਗੁਰੂ ਸਾਹਿਬ ਦੇ ਬਹੁਤ ਅਨੰਨ ਸ਼ਰਧਾਲੂ ਸਨ, ਬਹੁਤ ਸ਼ਰਧਾ ਰੱਖਦੇ ਸਨ ਗੁਰੂ ਸਾਹਿਬ 'ਚ। ਉਹਨਾਂ ਨੇ ਬੇਨਤੀ ਕੀਤੀ ਕਿ ਸਾਡੇ ਮਹਿਲ ਵਿੱਚ ਚਰਨ ਪਾਓ, ਤੇ ਗੁਰੂ ਸਾਹਿਬ ਆਪਣੇ ਸਿੱਖਾਂ ਸੇਵਕਾਂ ਸਮੇਤ ਉੱਥੇ ਠਹਿਰੇ। ਉੱਥੇ ਵੀ ਇੱਕ ਜਿਹੜੀ ਸਾਖੀ ਬੜੀ ਪ੍ਰਚਲਿਤ। ਉੱਥੇ ਜਿਹੜੀ ਰਾਣੀ ਸੀ, ਉਹਦੇ ਮਨ ਵਿੱਚ ਵੀ ਇਹ ਤੌਖਲਾ ਆਇਆ, ਸਾਰਿਆਂ ਦੇ ਆਉਂਦਾ ਸੀ ਪਤਾ ਨਹੀਂ ਕਿਉਂ। ਉਹ ਕਹਿੰਦੀ ਵੀ ਏਡੀ ਛੋਟੀ ਉਮਰ ਦਾ ਬਾਲਕ ਗੁਰੂ ਕਿਵੇਂ ਹੋ ਸਕਦਾ, ਇਹਦੀ ਪ੍ਰੀਖਿਆ ਲੈਣੀ ਚਾਹੀਦੀ ਪਹਿਲਾਂ ਇਹਨਾਂ ਦੀ। ਤੇ ਉਹ ਗੋਲੀਆਂ ਵਾਲੇ ਕੱਪੜੇ ਪਾ ਕੇ ਨਾ ਬਹਿ ਗਈ। ਮਹਾਰਾਜ ਨੇ ਦਰਸ਼ਨ ਦੇਣੇ ਸਨ ਸੰਗਤ ਨੂੰ, ਸੰਗਤ ਪੰਗਤਾਂ ਵਿੱਚ ਬੈਠੀ ਸੀ ਤੇ ਉਹ ਕੱਪੜੇ ਬਦਲ ਕੇ ਗੋਲੀਆਂ ਵਾਲੇ ਪਾ ਕੇ ਬਹਿ ਗਈ। ਤੇ ਗੁਰੂ ਸਾਹਿਬ ਆਪਣੀ ਛੜੀ ਫੇਰਦੇ ਫੇਰਦੇ ਜਿੱਦਾਂ ਸੱਜੇ ਪਾਸਿਓਂ ਕਦਮਬੋਸੀ ਕਰਦੇ ਆਏ ਤੇ ਕਹਿਣ, ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ, ਇਹ ਵੀ ਨਹੀਂ ਰਾਣੀ। ਜਿੱਥੇ ਰਾਣੀ ਬੈਠੀ ਸੀ ਗੋਲੀਆਂ ਵਾਲੇ ਕੱਪੜੇ ਪਾ ਕੇ, ਕਹਿੰਦੇ ਇਹ ਹੈ ਰਾਣੀ। ਤੇ ਰਾਣੀ ਨੇ ਚਰਨ ਗੁਰੂ ਸਾਹਿਬ ਦੇ ਫੜ ਲਏ ਤੇ ਵੈਰਾਗ ਵਿੱਚ ਹੰਝੂ ਨਿਕਲ ਆਏ। ਕਹਿੰਦੀ, ਸੱਚੇ ਪਾਤਸ਼ਾਹ, ਮੇਰੇ ਕੋਲ ਭੁੱਲ ਹੋਈ ਹੈ, ਮੈਂ ਆਪਦੀ ਪ੍ਰੀਖਿਆ ਲੈਣ ਦੀ ਕੋਸ਼ਿਸ਼ ਕੀਤੀ ਆ, ਮੈਨੂੰ ਖਿਮਾ ਕੀਤਾ ਜਾਵੇ। ਤੇ ਰਾਜਾ ਵੀ ਨਤਮਸਤਕ ਹੋਇਆ। ਗੁਰੂ ਸਾਹਿਬ ਨੇ ਹੱਸ ਪਏ, ਮੁਸਕਰਾ ਕੇ ਕਹਿੰਦੇ, ਕੋਈ ਨਹੀਂ, ਕਿ ਹੁਣ ਤੁਹਾਡੀ ਤਸੱਲੀ ਹੋ ਗਈ ਹੈ? ਕਹਿੰਦੇ ਜੀ ਹੋ ਗਈ। ਬੜੀ ਸੇਵਾ ਕੀਤੀ, ਟਹਿਲ ਪਾਣੀ, ਸੰਗਤਾਂ ਦਰਸ਼ਨ ਨੂੰ ਆਉਣ ਲੱਗੀਆਂ ਦੂਰੋਂ ਦੂਰੋਂ, ਸਾਰੀ delhi ਦੀ ਸੰਗਤ ਦਰਸ਼ਨ ਨੂੰ ਆਉਣ ਲੱਗੀ। ਉਹਨਾਂ ਦਿਨਾਂ ਵਿੱਚ delhi ਵਿੱਚ ਚੇਚਕ ਦੀ ਨਾਮੁਰਾਦ ਬਿਮਾਰੀ ਫੈਲ ਗਈ। ਅਨੇਕਾਂ ਲੋਕ ਰੋਜ਼ ਮਰਨ ਲੱਗੇ। ਤੇ ਗੁਰੂ ਬਾਲਾ ਪ੍ਰੀਤਮ ਤਾਂ ਹੀ ਕਹਿੰਦੇ ਨਾ, ਸਰਬ ਦੁੱਖ ਹਰਤਾ ਅਸ਼ਟਮ ਬਲਬੀਰਾ, ਜਾਣੀ ਮਹਾਬਲੀ ਅੱਠਵੇਂ ਪਾਤਸ਼ਾਹ ਦੁੱਖ ਹਰਤਾ, ਉਹਨਾਂ ਨੇ ਫਿਰ ਬੀੜਾ ਚੁੱਕਿਆ ਕਿ ਇੱਥੇ ਵੀ ਮਨੁੱਖਤਾ ਦੀ ਸੇਵਾ ਕਰਨ ਦੀ ਲੋੜ ਹੈ। ਉਹਨਾਂ ਨੇ ਦਵਾ ਦਾਰੂ ਸ਼ੁਰੂ ਕੀਤਾ। ਕਹਿੰਦੇ ਨੇ ਗੁਰੂ ਸਾਹਿਬ ਆਪ ਉਹਨਾਂ ਇਲਾਕਿਆਂ ਜਿੱਥੇ ਕੋਈ ਵੜਦਾ ਨਹੀਂ ਸੀ, ਕਿਉਂਕਿ ਚੇਚਕ ਦਾ ਉਦੋਂ ਕੋਈ ਇਲਾਜ ਨਹੀਂ ਸੀ, ਤੇ ਗੁਰੂ ਸਾਹਿਬ ਨੇ ਆਪ ਜਾ ਕੇ ਅਨੇਕਾਂ ਲੋਕਾਂ ਦੀ ਜਾਨ ਬਚਾਈ, ਅਨੇਕਾਂ ਵਿਅਕਤੀਆਂ ਦੀ ਜਾਨ ਬਚਾਈ ਔਰ ਮਹਾਨ ਸੇਵਾ ਕੀਤੀ। ਤੇ ਸੇਵਾ ਕਰਦੇ ਕਰਦੇ ਹੀ ਕਹਿੰਦੇ ਨੇ ਉਹਨਾਂ ਨੂੰ ਵੀ ਇਸ ਨਾਮੁਰਾਦ ਬਿਮਾਰੀ ਨੇ ਘੇਰ ਲਿਆ। ਗੁਰੂ ਸਾਹਿਬ ਤਾਂ ਆਪ ਅਕਾਲ ਪੁਰਖ ਸਨ, ਸਮਰੱਥ ਸਨ, ਸਭ ਤੇ ਸਮਰੱਥ, ਸਭ ਤੇ ਵੱਡ ਸਮਰੱਥ ਗੁਰਦੇਵ, ਸਭ ਸੁਖ ਪਾਏ ਤਿਸ ਕੀ ਸੇਵ। ਉਹ ਚਾਹੁੰਦੇ ਤਾਂ ਆਪਣਾ ਬਚਾਅ ਕਰ ਸਕਦੇ ਸਨ, ਪਰ ਗੁਰੂ ਸਾਹਿਬਾਨ ਨੇ ਭਾਣੇ 'ਚ ਰਹਿਣਾ ਦੱਸਿਆ। ਸਾਰੇ ਗੁਰੂ ਸਾਹਿਬਾਨ ਦਾ ਇਹ ਉਪਦੇਸ਼ ਹੈ ਕਿ ਭਾਣੇ ਵਿੱਚ ਰਹਿਣਾ।
ਭਾਣੇ ਵਿੱਚ ਰਹਿਣਾ। ਗੁਰੂ ਸਾਹਿਬ ਨੇ ਕਿਹਾ, ਸਾਡਾ ਸਮਾਂ ਆ ਗਿਆ। ਤੇ ਸਿੱਖਾਂ ਨੇ ਫਿਰ ਵਿਰਲਾਪ ਕਰਕੇ ਪੁੱਛਿਆ, ਸੱਚੇ ਪਾਤਸ਼ਾਹ, ਅਗਲੀ ਜੋਤ ਕਿਹਦੇ ਲੜ ਲਾ ਕੇ ਚੱਲੇ ਹੋ? ਤੇ ਗੁਰੂ ਸਾਹਿਬ ਨੇ ਇੰਨਾ ਹੀ ਫਰਮਾਇਆ, ਬਾਬਾ ਬਸੇ ਗ੍ਰਾਮ ਬਕਾਲੇ, ਯਾਨੀ ਉਹ ਇਸ਼ਾਰਾ ਕਰ ਗਏ ਕਿ ਅਗਲਾ ਗੁਰੂ ਬਾਬਾ ਬਕਾਲਾ ਜ਼ਿਲ੍ਹਾ amritsar ਵਿੱਚ ਪ੍ਰਗਟ ਹੋਵੇਗਾ। ਤੇ ਲਿਹਾਜ਼ਾ ਉਹਨਾਂ ਦੇ ਬਚਨਾਂ ਮੁਤਾਬਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਫਿਰ ਉਸ ਤੋਂ ਬਾਅਦ ਗੁਰਗੱਦੀ 'ਤੇ ਬਿਰਾਜਮਾਨ ਹੋਏ ਤੇ ਗੁਰੂ ਸਾਹਿਬ ਉੱਥੇ ਹੀ ਬ੍ਰਹਮਲੀਨ ਹੋਏ। ਅੱਠਵੇਂ ਪਾਤਸ਼ਾਹ ਬਾਲਾ ਪ੍ਰੀਤਮ ਸਰਬ ਦੁੱਖ ਹਰਤਾ ਮਹਾਬਲੀ ਬਾਲਾ ਪ੍ਰੀਤਮ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਉਹ delhi ਵਿੱਚ ਜੋਤੀ ਜੋਤ ਸਮਾਏ। ਤੇ ਇਹ ਹੈ ਗੁਰੂ ਸਾਹਿਬ ਦਾ ਜੀਵਨ, ਪਰਉਪਕਾਰੀ ਜੀਵਨ, ਜਿਸ ਤੋਂ ਸਿੱਖਿਆ ਲੈਣ ਦੀ ਲੋੜ ਹੈ। ਬਾਲਾ ਪ੍ਰੀਤਮ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਬੜੀ ਸ਼ਰਧਾ ਅਤੇ ਸਤਿਕਾਰ ਨਾਲ। ਸਮਾਗਮ ਗੁਰਦੁਆਰਾ ਸੀਸਗੰਜ ਸਾਹਿਬ ਵੀ ਹੋਣਗੇ। ਗੁਰਦੁਆਰਾ ਫਿਰ ਗੁਰੂ ਸਾਹਿਬ ਦੇ ਜਿਹੜੇ ਪਾਵਨ ਸਰੀਰ ਦਾ ਸੰਸਕਾਰ ਜਿਹੜਾ ਸੀ ਉਹ ਜਿਸ ਸਥਾਨ 'ਤੇ ਕੀਤਾ ਗਿਆ, ਉੱਥੇ ਗੁਰਦੁਆਰਾ ਜਿੱਥੇ ਗੁਰੂ ਸਾਹਿਬ ਵਿਚਰੇ ਉੱਥੇ ਗੁਰਦੁਆਰਾ ਬੰਗਲਾ ਸਾਹਿਬ ਹੈ, ਜਿੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਸੰਗਤਾਂ ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ, ਕਥਾ ਕੀਰਤਨ ਦਾ ਪ੍ਰਵਾਹ ਚੱਲਦਾ, ਗੁਰਪੁਰਬ ਮਨਾਏ ਜਾਂਦੇ ਨੇ। ਉਹਦੀ ਦਿੱਖ ਹੀ ਹੋਰ ਹੈ ਗੁਰਦੁਆਰਾ ਸਾਹਿਬ ਦੀ। ਮੈਂ ਕਿਉਂਕਿ delhi ਰਿਹਾ, ਜਦੋਂ ਮੈਂ ਰੇਡੀਓ ਦੀ ਸਰਵਿਸ ਦੌਰਾਨ ਮੈਂ ਰੋਜ਼ ਦਰਸ਼ਨ ਕਰਨ ਜਾਂਦਾ ਸੀ, ਲਾਗੇ ਹੀ ਪੈਂਦਾ ਰੇਡੀਓ ਸਟੇਸ਼ਨ ਦੇ ਪਾਰਲੀਮੈਂਟ ਹਾਊਸ ਦੇ ਨਾਲ ਹੈ। ਤੇ ਜਿੱਥੇ ਉੱਥੇ ਗੁਰਪੁਰਬ ਮਨਾਇਆ ਜਾਂਦਾ ਉੱਥੇ ਸੀਸਗੰਜ ਸਾਹਿਬ, ਤੇ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ ਪਾਵਨ ਦੇਹ ਦਾ, ਉਹ ਹੈ ਗੁਰਦੁਆਰਾ ਬਾਲਾ ਸਾਹਿਬ। ਉੱਥੇ ਤਿੰਨਾਂ ਸਥਾਨਾਂ ਦੇ ਉੱਤੇ ਤੇ ਬਾਕੀ ਹੋਰ ਗੁਰਦੁਆਰਾ ਸਾਹਿਬਾਨ ਵਿੱਚ ਵੀ ਇਹ ਗੁਰਪੁਰਬ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾਂਦਾ ਹੈ। ਬਾਲਾ ਪ੍ਰੀਤਮ ਦੀਆਂ ਇਹਨਾਂ ਲੀਲਾਵਾਂ ਦਾ ਜ਼ਿਕਰ ਕਰਦੇ ਹੋਏ, ਉਹਨਾਂ ਨੂੰ ਕੋਟਾਨ ਕੋਟ ਨਮਸਕਾਰ ਕਰਦੇ ਹੋਏ ਤੇ ਆਖਰ ਵਿੱਚ ਇਸ ਤੁਕ ਨੂੰ ਫੇਰ ਦੁਹਰਾਉਂਦੇ ਹੋਏ, ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰੀਏ ਕਰਨਾਉਣ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਐਪੀਸੋਡ ਨੂੰ ਸਮਾਪਤ ਕਰਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।